ਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ। ਇਹ ਅਸੀਂ ਜਿਹੜਾ ਜੰਗਲਾਤ ਵਿਭਾਗ ਸਮਰਾਲਾ ਦੇ ਖਿਲਾਫ ਲਾਇਆ, ਇੱਥੇ ਦੇ ਮੌਜੂਦਾ ਜੋ ਇੰਚਾਰਜ ਨੇ, ਰੇਂਜਰ ਅਫਸਰ ਨੇ ਸਮਿੰਦਰ ਸਿੰਘ, ਉਹਨਾਂ ਨੂੰ ਅਸੀਂ ਅੱਜ ਤੋਂ ਡੇਢ ਮਹੀਨਾ ਪਹਿਲਾਂ ਮਿਲੇ ਸੀ। ਉਹਨਾਂ ਦੇ ਧਿਆਨ 'ਚ ਲਿਆਂਦਾ ਸੀ ਵੀ ਜਿਹੜੀ ਨਹਿਰ ਦੇ ਨਾਲ ਨਾਲ ਜਦ ਆਪਾਂ ਰੋਪੜ ਤੋਂ ਆਉਂਦੇ ਆ, ਇਹਨਾਂ ਦਾ ਜਿਹੜਾ ਏਰੀਆ ਵਾ ਬਲੋਲਪੁਰ ਤੋਂ ਲੈ ਕੇ ਨੀਲੋਂ ਤੱਕ ਪੈਂਦਾ। ਅਸੀਂ ਇਹਨਾਂ ਨੂੰ ਕਿਹਾ ਸੀ ਵੀ ਜਿਹੜੀ 5-5 ਫੁੱਟ ਸੜਕ ਰੁਕੀ ਹੋਈ ਆ ਬਈ ਇਹਦੇ ਨਾਲ ਝਾੜੀਆਂ, ਕੰਡੇਦਾਰ ਝਾੜੀਆਂ, ਛਿਟੀਆਂ, ਉਹ ਇੱਕ ਤਾਂ ਯਾਰ ਰਾਹਗੀਰ ਜਾਂਦੇ ਨੇ ਉਹਨਾਂ ਦੇ ਮੂੰਹ ਤੇ ਲੱਗਦੀਆਂ ਨੇ, ਆਪਣੇ ਸਕੂਟਰਾਂ ਦੇ ਜੇ ਮੋਟਰਸਾਈਕਲਾਂ 'ਤੇ ਜਾਂਦੇ ਨੇ ਤੇ ਉਹਦੇ ਨਾਲ ਹਾਦਸੇ ਹੁੰਦੇ ਨੇ, ਕਿਉਂਕਿ 5 ਫੁੱਟ ਸੜਕ ਤਾਂ ਪਹਿਲਾਂ ਹੀ ਰੁਕ ਚੁੱਕੀ ਆ। ਉਹਦੇ ਨਾਲ ਯਾਰ ਕੋਈ ਸਾਈਡ ਲੈਂਦਾ ਜਾਂ ਗੱਭੇ ਜਾਂਦਾ ਸੜਕ ਤੇ, ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਫੇਟ ਮਾਰਦੇ ਨੇ। ਮੇਰੇ ਸਾਹਮਣੇ ਕਈ ਹਾਦਸੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਸਰਾ ਆਪਣਾ ਪੁਲ ਹੈਗਾ ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ 1 ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉੱਪਲ ਆਪਣੇ ਅਫਸਰ ਨੇ ਰਹਿ, ਉਹਨਾਂ ਦੀ 19 ਤੋਂ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਰਹਿ ਕੇ ਗਏ ਨੇ। ਉਹਨਾਂ ਦੀ ਗੈਰ ਹਾਜ਼ਰੀ ਦੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ। ਤੇ ਅਸੀਂ ਇਹਨਾਂ ਨੂੰ ਕਿਹਾ, ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਜਦ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ ਉਨੀ ਜਗ੍ਹਾ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦਾ ਉੱਥੇ ਮੀਲਾਂ ਚੱਲਦਾ ਵਾ। ਜਿਹੜੇ ਅਫਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਤੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਕਦ ਤੱਕ ਇਹ ਜਿਹੜਾ ਧਰਨਾ ਹੈ?
ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ, ਸਰਕਾਰ ਤੋਂ, ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ, ਮੈਸੇਜ ਪਾਏ ਨੂੰ ਸਾਨੂੰ 5 ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ, ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਆਪਣਾ ਇਸੇ ਤਰ੍ਹਾਂ ਆਪਣੇ ਧਰਨੇ ਤੇ ਬੈਠੇ ਰਹਾਂਗੇ। ਮੇਰੇ ਸਾਹਮਣੇ ਕਈ ਹਾਦਸੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਸਰਾ ਆਪਣਾ ਪੁਲ ਹੈਗਾ ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ 1 ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉੱਪਲ ਆਪਣੇ ਅਫਸਰ ਨੇ ਰਹਿ, ਉਹਨਾਂ ਦੀ 19 ਤੋਂ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਰਹਿ ਕੇ ਗਏ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ। ਤੇ ਅਸੀਂ ਇਹਨਾਂ ਨੂੰ ਕਿਹਾ, ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਜਦ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ 19 ਜਗ੍ਹਾ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦਾ ਉੱਥੇ ਮੀਲਾਂ ਚੱਲਦਾ ਵਾ। ਜਿਹੜੇ ਅਫਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਤੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਕਦ ਤੱਕ ਇਹ ਜਿਹੜਾ ਧਰਨਾ ਹੈ?
ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ, ਸਰਕਾਰ ਤੋਂ, ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ, ਮੈਸੇਜ ਪਾਏ ਨੂੰ ਸਾਨੂੰ 5 ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ, ਕਿਉਂਕਿ 5 ਫੁੱਟ ਸੜਕ ਤਾਂ ਪਹਿਲਾਂ ਹੀ ਰੁਕ ਚੁੱਕੀ ਆ, ਉਹਦੇ ਨਾਲ ਯਾਰ ਕੋਈ ਸਾਈਡ ਲੈਂਦਾ ਜਾਂ ਗੱਭੇ ਜਾਂਦਾ ਸੜਕ ਤੇ, ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਫੇਟ ਮਾਰਦੇ ਨੇ। ਮੇਰੇ ਸਾਹਮਣੇ ਕਈ ਹਾਦਸੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਸਰਾ ਆਪਣਾ ਪੁਲ ਹੈਗਾ ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ 1 ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉੱਪਲ ਆਪਣੇ ਅਫਸਰ ਨੇ ਰਹਿ, ਉਹਨਾਂ ਦੀ 19 ਤੋਂ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਰਹਿ ਕੇ ਗਏ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ। ਤੇ ਅਸੀਂ ਇਹਨਾਂ ਨੂੰ ਕਿਹਾ, ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਜਦ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ 19 ਜਗ੍ਹਾ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦਾ ਉੱਥੇ ਮੀਲਾਂ ਚੱਲਦਾ ਵਾ। ਜਿਹੜੇ ਅਫਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਤੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਕਦ ਤੱਕ ਇਹ ਜਿਹੜਾ ਧਰਨਾ?
ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ, ਸਰਕਾਰ ਤੋਂ, ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ। ਮੈਸੇਜ ਪਾਏ ਨੂੰ ਸਾਨੂੰ 5 ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਨਾਲ ਝਾੜੀਆਂ, ਕੰਡੇਦਾਰ ਝਾੜੀਆਂ, ਛਿਟੀਆਂ, ਉਹ ਇੱਕ ਤਾਂ ਯਾਰ ਰਾਹਗੀਰ ਜਾਂਦੇ ਨੇ, ਉਹਨਾਂ ਦੇ ਮੂੰਹ ਤੇ ਲੱਗਦੀਆਂ ਨੇ, ਆਪਣੇ ਸਕੂਟਰਾਂ ਦੇ ਜੇ ਮੋਟਰਸਾਈਕਲਾਂ 'ਤੇ ਜਾਂਦੇ ਨੇ ਤੇ ਉਹਦੇ ਨਾਲ ਹਾਦਸੇ ਹੁੰਦੇ ਨੇ, ਕਿਉਂਕਿ 5 ਫੁੱਟ ਸੜਕ ਤਾਂ ਪਹਿਲਾਂ ਹੀ ਰੁਕ ਚੁੱਕੀ ਆ। ਉਹਦੇ ਨਾਲ ਯਾਰ ਕੋਈ ਸਾਈਡ ਲੈਂਦਾ ਜਾਂ ਗੱਭੇ ਜਾਂਦਾ ਸੜਕ ਤੇ, ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਫੇਟ ਮਾਰਦੇ ਨੇ। ਮੇਰੇ ਸਾਹਮਣੇ ਕਈ ਹਾਦਸੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਸਰਾ ਆਪਣਾ ਪੁਲ ਹੈਗਾ ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ 1 ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉੱਪਰ ਆਪਣੇ ਅਫਸਰ ਨੇ ਰਹਿ, ਉਹਨਾਂ ਦੀ 19 ਤੋਂ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਰਹਿ ਕੇ ਗਏ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ। ਤੇ ਅਸੀਂ ਇਹਨਾਂ ਨੂੰ ਕਿਹਾ, ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਯਾਰ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ 19 ਜਗ੍ਹਾ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦਾ ਉੱਥੇ ਮੀਲਾਂ ਚੱਲਦਾ ਵਾ। ਜਿਹੜੇ ਅਫਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਤੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਕਦ ਤੱਕ ਇਹ ਜਿਹੜਾ ਧਰਨਾ?
ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ, ਸਰਕਾਰ ਤੋਂ, ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ। ਮੈਸੇਜ ਪਾਏ ਨੂੰ ਸਾਨੂੰ 5 ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਤੇ ਅਸੀਂ ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ 1 ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉੱਪਰ ਆਪਣੇ ਅਫਸਰ ਨੇ ਰਹਿ ਉਹਨਾਂ ਦੀ 19 ਤੋਂ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਰਹਿ ਕੇ ਗਏ ਨੇ। ਉਹਨਾਂ ਦੀ ਗੈਰ ਹਾਜ਼ਰੀ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ ਤੇ ਅਸੀਂ ਇਹਨਾਂ ਨੂੰ ਕਿਹਾ, ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਜਦ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ 19 ਜਗ੍ਹਾ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਾਂ ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ। ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਕਦ ਤੱਕ ਇਹ ਜਿਹੜਾ ਧਰਨਾ ਹੈ?
ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ ਸਰਕਾਰ ਤੋਂ ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ, ਮੈਸੇਜ ਪਾਏ ਨੂੰ ਸਾਨੂੰ 5 ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ, ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਆਪਣਾ ਇਸੇ ਤਰ੍ਹਾਂ, ਮੇਰੇ ਸਾਹਮਣੇ ਕਈ ਹਾਦਸੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਸਰਾ ਆਪਣਾ ਪੁਲ ਹੈਗਾ ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ 1 ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉੱਪਰ ਆਪਣੇ ਅਫਸਰ ਨੇ ਰਹਿ ਉਹਨਾਂ ਦੀ 19 ਤੋਂ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਰਹਿ ਕੇ ਗਏ ਨੇ। ਉਹਨਾਂ ਦੀ ਗੈਰ ਹਾਜ਼ਰੀ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ ਤੇ ਅਸੀਂ ਇਹਨਾਂ ਨੂੰ ਕਿਹਾ, ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਜਦ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ 19 ਜਗ੍ਹਾ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦਾ ਉੱਥੇ ਮੀਲਾਂ ਚੱਲਦਾ ਵਾ। ਜਿਹੜੇ ਅਫਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਤੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ। ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ। ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਕਦ ਤੱਕ ਇਹ ਜਿਹੜਾ ਧਰਨਾ ਹੈ?
ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ ਸਰਕਾਰ ਤੋਂ ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ, ਮੈਸੇਜ ਪਾਏ ਨੂੰ ਸਾਨੂੰ 5 ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ, ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਆਪਣਾ ਇਸੇ ਤਰ੍ਹਾਂ ਆਪਣੇ ਧਰਨੇ ਤੇ ਬੈਠੇ ਰਹਾਂਗੇ। ਇਹ ਜਾਂਦੇ ਨੇ ਉਹਨਾਂ ਦੇ ਮੂੰਹ ਤੇ ਲੱਗਦੀਆਂ ਨੇ, ਆਪਣੇ ਸਕੂਟਰਾਂ ਦੇ ਜੇ ਮੋਟਰਸਾਈਕਲਾਂ ਤੇ ਜਾਂਦੇ ਨੇ ਤੇ ਉਹਦੇ ਨਾਲ ਹਾਦਸੇ ਹੁੰਦੇ ਨੇ, ਕਿਉਂਕਿ 5 ਫੁੱਟ ਸੜਕ ਤਾਂ ਪਹਿਲਾਂ ਹੀ ਰੁਕ ਚੁੱਕੀ ਆ।
ਉਹਦੇ ਨਾਲ ਯਾਰ ਕੋਈ ਸਾਈਡ ਲੈਂਦਾ ਜਾਂ ਗੱਭੇ ਜਾਂਦਾ ਸੜਕ ਤੇ, ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਫੇਟ ਮਾਰਦੇ ਨੇ। ਮੇਰੇ ਸਾਹਮਣੇ ਕਈ ਹਾਦਸੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਸਰਾ ਆਪਣਾ ਪੁਲ ਹੈਗਾ ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ 1 ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉੱਪਲ ਆਪਣੇ ਅਫਸਰ ਨੇ ਰਹਿ, ਉਹਨਾਂ ਦੀ 19 ਤੋਂ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਰਹਿ ਕੇ ਗਏ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ। ਤੇ ਅਸੀਂ ਇਹਨਾਂ ਨੂੰ ਕਿਹਾ, ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਜਦ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ 19 ਜਗ੍ਹਾ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦਾ ਉੱਥੇ ਮੀਲਾਂ ਚੱਲਦਾ ਵਾ। ਜਿਹੜੇ ਅਫਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਤੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਕਦ ਤੱਕ ਇਹ ਜਿਹੜਾ ਧਰਨਾ ਹੈ?
ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ, ਸਰਕਾਰ ਤੋਂ, ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ, ਮੈਸੇਜ ਪਾਏ ਨੂੰ ਸਾਨੂੰ 5 ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ। ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ 1 ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉੱਪਲ ਆਪਣੇ ਅਫਸਰ ਨੇ ਰਹਿ, ਉਹਨਾਂ ਦੀ 19 ਤੋਂ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਰਹਿ ਕੇ ਗਏ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ। ਤੇ ਅਸੀਂ ਇਹਨਾਂ ਨੂੰ ਕਿਹਾ, ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਜਦ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ 19 ਜਗ੍ਹਾ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦਾ ਉੱਥੇ ਮੀਲਾਂ ਚੱਲਦਾ ਵਾ। ਜਿਹੜੇ ਅਫਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਤੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਕਦ ਤੱਕ ਇਹ ਜਿਹੜਾ ਧਰਨਾ ਹੈ?
ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ, ਸਰਕਾਰ ਤੋਂ, ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ, ਮੈਸੇਜ ਪਾਏ ਨੂੰ ਸਾਨੂੰ 5 ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ। ਜਿਹੜੇ ਵੱਡੇ ਵਾਹਨ ਨੇ ਉਹਨਾਂ ਨੂੰ ਫੇਟ ਮਾਰਦੇ ਨੇ। ਮੇਰੇ ਸਾਹਮਣੇ ਕਈ ਹਾਦਸੇ ਇਸ ਤਰ੍ਹਾਂ ਦੇ ਹੋ ਚੁੱਕੇ ਨੇ, ਪਰ ਇਹਨਾਂ ਨੇ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ। ਦੂਸਰਾ ਆਪਣਾ ਪੁਲ ਹੈਗਾ ਪੌਦ ਦਾ ਪੁਲ, ਉੱਥੇ ਠੇਕੇ ਦੀ ਜਿਹੜੀ ਜ਼ਮੀਨ ਠੇਕੇ ਤੇ ਘੱਟੋ ਘੱਟ 1 ਏਕੜ ਦੇ ਉੱਤੇ ਰੈਵਨਿਊ ਵਾਲਿਆਂ ਨੇ, ਜਿਹੜੇ ਆਪਣੇ ਠੇਕੇ ਦੇ ਮਾਲਕ ਨੇ, ਉਹਨਾਂ ਨੇ ਕਬਜ਼ਾ ਕਰਿਆ ਹੋਇਆ। ਇਸ ਸੰਬੰਧੀ ਅਸੀਂ ਇਹਨਾਂ ਨੂੰ ਦੱਸਿਆ ਤੇ ਇਹ ਕਹਿੰਦੇ ਅਸੀਂ ਕੇਸ ਲਾਇਆ ਹੋਇਆ। ਜਿਹੜੇ ਇੱਥੋਂ ਪਹਿਲਾਂ ਉਹ ਲੈ ਕੇ ਉਹ 25 ਆਪਣੇ 24 ਦੇ 8ਵੇਂ ਮਹੀਨੇ ਤੱਕ ਰਹਿ ਕੇ ਗਏ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ, ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕਬਜ਼ਾ ਹੋਇਆ ਵਾ। ਤੇ ਅਸੀਂ ਇਹਨਾਂ ਨੂੰ ਕਿਹਾ, ਜਦ ਕਿਹਾ ਵੀ ਤੁਸੀਂ ਇਸ ਸੰਬੰਧੀ ਕੀ ਕਾਰਵਾਈ ਕੀਤੀ ਆ, ਤਾਂ ਇਹਨਾਂ ਦਾ ਜਵਾਬ ਸੀ ਅਸੀਂ ਕੇਸ ਲਾਇਆ ਹੋਇਆ ਗਿਆ। ਇਸ ਜਦ ਨਹਿਰ ਦੀ ਆਪਾਂ ਜੋ ਆਪਣੀ ਜੋ ਨਹਿਰ ਆ ਜੰਗਲਾਤ ਦੀ, ਉਹਦੇ ਲਈ ਇੱਕ ਆਪਣਾ ਗਾਰਡ ਹੁੰਦਾ ਤੇ ਆਪਣਾ ਦੂਸਰਾ ਬੇਲਦਾਰ, ਉਹਦੀ ਰੋਜ਼ ਦੀ ਡਿਊਟੀ ਹੁੰਦੀ ਆ ਵੀ ਉਨੀ ਜਗ੍ਹਾ ਦੇ ਵਿੱਚ ਕੋਈ ਵੀ ਕਾਰਵਾਈ ਹੁੰਦੀ ਆ ਤਾਂ ਉਹ ਆਪਣੇ ਸੰਬੰਧਿਤ ਅਫਸਰਾਂ ਨੂੰ ਦੱਸਦਾ। ਇਹ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ, ਇਹਨਾਂ ਦਾ ਉੱਥੇ ਮੀਲਾਂ ਚੱਲਦਾ ਵਾ। ਜਿਹੜੇ ਅਫਸਰ ਪਹਿਲਾਂ ਇੱਥੇ ਰਹਿ ਕੇ ਗਏ ਨੇ ਉਹਨਾਂ ਤੇ ਵੀ ਤੇ ਜੋ ਮੌਜੂਦਾ ਨੇ ਇਹਨਾਂ ਤੇ ਸਰਕਾਰ ਨੂੰ ਅਸੀਂ ਕਾਰਵਾਈ ਦੀ ਮੰਗ ਕਰਦੇ ਹਾਂ, ਇਹਨਾਂ ਨੌਕਰੀ ਤੋਂ ਬਰਖਾਸਤ ਕਰਨਾ ਚਾਹੀਦਾ ਜਿਹੜੇ ਅਧਿਕਾਰੀ ਆਪਣੀ ਮੌਜੂਦਗੀ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਾਉਣ ਤੇ ਲੱਗੇ ਹੋਏ ਨੇ।
ਕਦ ਤੱਕ ਇਹ ਜਿਹੜਾ ਧਰਨਾ ਹੈ?
ਧਰਨੇ ਦੀ ਕੋਈ ਸਾਡਾ ਪੱਕਾ ਟਾਈਮ ਨਹੀਂ। ਅਸੀਂ ਇਹਨਾਂ ਤੋਂ, ਸਰਕਾਰ ਤੋਂ, ਇਹਨਾਂ ਅਧਿਕਾਰੀਆਂ ਤੇ ਅਸੀਂ ਲਿਖਤੀ ਵੀ ਦੇਣ ਨੂੰ ਤਿਆਰ ਆ। ਅਸੀਂ ਇਹਨਾਂ ਅਧਿਕਾਰੀਆਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ।
ਰੋਡ ਜਾਮ ਰਹੇਗਾ?
ਰੋਡ ਇਸੇ ਤਰ੍ਹਾਂ ਜਾਮ ਰਹੂਗਾ, ਕਿਉਂਕਿ ਅਸੀਂ ਇਹ ਆਈ ਨਹੀਂ ਹੈਗਾ ਵੀ ਬਿਨਾਂ ਦੱਸੇ ਤੋਂ ਰੋਡ ਤੇ ਆ ਕੇ ਬਹਿ ਗਏ ਆ। ਅਸੀਂ ਪਹਿਲਾਂ ਅਲਟੀਮੇਟਮ ਦੇ ਚੁੱਕੇ ਆ, ਮੈਸੇਜ ਪਾਏ ਨੂੰ ਸਾਨੂੰ 5 ਦਿਨ ਹੋ ਗਏ, ਸਾਡੇ ਨਾਲ ਕਿਸੇ ਕਿਸਮ ਦੀ ਕੋਈ ਗੱਲਬਾਤ ਨਹੀਂ ਕੀਤੀ ਪ੍ਰਸ਼ਾਸਨ ਨੇ। ਹੁਣ ਅਸੀਂ ਰੋਡ ਤੇ ਬਹਿ ਗਏ ਜਦ ਤੱਕ ਇਹ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ ਤੇ ਅਸੀਂ।